ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਪਾਵ ਭਾਜੀ ਪਾਮ ਭਾਜੀ ਤੇ ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਹੜਾ ਸਿੰਪਲ ਜਿਹਾ ਤਰੀਕਾ ਬਣਾਵਾਂਗੇ। ਉਹਦੇ ਵਾਸਤੇ ਆਪਾਂ ਜਿਹੜੀਆਂ ਇਹ ਸਬਜ਼ੀਆਂ ਲਈਆਂ ਹੋਈਆਂ ਨੇ, ਗਾਜਰ ਆ, ਮਟਰ ਆ, ਗੋਭੀ ਆ ਤੇ ਪੱਤਾ ਗੋਭੀ ਆ, ਇੱਕ ਆਲੂ ਪਾਏ ਹੋਏ ਆ, ਹਨਾ। ਇਹ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਉਬਾਲ ਕੇ ਰੱਖ ਲਈਆਂ ਵਾ, ਇਹਨਾਂ ਨੂੰ ਆਪਾਂ ਉਬਾਲ ਲਿਆ ਹੋਇਆ ਵਾ। ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ, ਬਾਕੀ ਸਾਡੇ ਕੋਲ ਜਿੰਨੀਆਂ ਹੈਗੀਆਂ ਸੀ ਅਸੀਂ ਉਨੀਆਂ ਪਾ ਲਈਆਂ ਹੋਈਆਂ ਵਾ। ਤੇ ਹੁਣ ਆਪਾਂ ਇੱਧਰ ਆਪਣੇ ਵਾਸਤੇ ਤੜਕਾ ਤਿਆਰ ਕਰਦੇ ਪਏ ਆ ਤੇ ਇਹ ਆਪਾਂ ਬਰੀਕ ਲਸਣ ਜਿਹੜਾ ਉਹ ਬਰੀਕ ਕਰਕੇ ਪਾਉਣਾ ਹੁੰਦਾ ਬਿਲਕੁਲ, ਤੇ ਅਦਰਕ ਵੀ। ਤੇ ਬਾਕੀ ਅਸੀਂ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ ਜਿਵੇਂ ਜਿਵੇਂ ਅਸੀਂ ਸਾਰੀ ਤਿਆਰੀ ਕਰਦੇ ਹਾਂ। ਲਓ ਜੀ, ਹੁਣ ਆਪਾਂ ਪਾਵ ਭਾਜੀ ਮਸਾਲਾ ਤਿਆਰ ਕਰਦੇ ਪਏ ਸੀ। ਸਾਡੇ ਕੋਲ ਬਾਜ਼ਾਰ ਵਾਲਾ ਮਸਾਲਾ ਹੈ ਨਹੀਂ ਸੀ, ਸੋ ਇਸ ਵਾਸਤੇ ਅਸੀਂ ਘਰੇ ਬਣਾਉਂਦੇ ਪਏ ਹਾਂ। ਇਹਦੇ ਵਿੱਚ ਅਸੀਂ ਪਾਈ ਹੋਈ ਆ ਅਜਵਾਇਣ, ਸੌਂਫ, ਜੀਰਾ, ਮੋਟੀ ਇਲਾਇਚੀ, ਲੌਂਗ ਅਤੇ ਇੱਕ ਇਹ ਕੀ ਮਲੱਠੀ ਅਤੇ ਮੋਟੀ ਇਲਾਇਚੀ, ਸਾਰਾ ਕੁਝ ਪਾ ਕੇ ਅਤੇ ਅਨਾਰਦਾਨਾ, ਇਹ ਅਸੀਂ ਘਰੇ ਮਸਾਲਾ ਤਿਆਰ ਕਰਦੇ ਪਏ ਹਾਂ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਘਰੇ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਇਹਨੂੰ ਆਪਾਂ ਪੀਸ ਲਵਾਂਗੇ। ਜੀ, ਹੁਣ ਆਪਾਂ ਇਹਨੂੰ ਲੱਗੇ ਸੀ ਤੜਕਾ ਲਗਾਉਣ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ।
ਲਓ ਜੀ, ਹੁਣ ਆਪਾਂ ਪਾਵਾਂਗੇ ਘਿਓ। ਬਸ।
ਇਹ ਅਸੀਂ ਅੱਜ ਹੀ ਗਰਮ ਕੀਤਾ ਸੀਗਾ।
ਇਹਦੀ ਜਗ੍ਹਾ ਆਪਾਂ ਬਟਰ ਵੀ ਪਾ ਸਕਦੇ ਹਾਂ ਜੇ ਆਪਣੇ ਕੋਲ ਹੋਵੇ ਤੇ। ਲਓ ਜੀ, ਤੁਸੀਂ ਜੀਰਾ ਵੀ ਪਾ ਸਕਦੇ ਹੋ, ਪਰ ਆਪਾਂ ਆਪਦੇ ਮਸਾਲਿਆਂ ਦੇ ਵਿੱਚ ਪਾਇਆ ਵਾ, ਤਾਂ ਕਰਕੇ ਆਪਾਂ ਜੀਰਾ ਨਹੀਂ ਪਾਉਣਾ। ਹੁਣ ਆਪਾਂ ਪਾਵਾਂਗੇ ਆਪਣਾ ਇਹ, ਇਹਦੇ ਵਿੱਚ ਆਪਾਂ ਅਦਰਕ, ਲਸਣ ਅਤੇ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ ਵਾ। ਲਓ ਜੀ, ਇੱਧਰ ਆਪਾਂ ਟਮਾਟਰ, ਗੰਢਾ ਅਤੇ ਥੋੜ੍ਹਾ ਜਿਹਾ ਧਨੀਆ ਕੁੱਟ ਲਿਆ ਸੀ ਦੌਰੀ ਡੰਡੇ 'ਚ, ਹੁਣ ਆਪਾਂ ਇਹ ਵੀ ਪਾ ਦੇਵਾਂਗੇ।
ਸਮੈਲ ਬਹੁਤ ਸੋਹਣੀ ਆ ਰਹੀ।
ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣ ਦਿੰਦੇ ਹਾਂ, ਓਨਾ ਚਿਰ ਆਪਾਂ ਆਪਦੀਆਂ ਜਿਹੜੀਆਂ ਸਬਜ਼ੀਆਂ ਵਾ ਉਹਨਾਂ ਨੂੰ ਮੈਸ਼ ਕਰ ਲੈਂਦੇ ਹਾਂ।
ਹੁਣ ਜੀ ਆਪਾਂ ਸਬਜ਼ੀਆਂ ਮੈਸ਼ ਕਰਕੇ ਤੁਹਾਨੂੰ ਫਿਰ ਮਿਲਦੇ ਆ। ਇੱਧਰ ਆਪਣਾ ਤੜਕਾ ਵੀ ਭੁੱਜਣ ਲੱਗ ਪਿਆ ਵਾ। ਹੁਣ ਆਪਾਂ ਇਹਨਾਂ ਨੂੰ ਦਵਾ ਦਵ ਮੈਸ਼ ਕਰ ਲੈਂਦੇ ਹਾਂ, ਨਾਲੇ ਇਹਨਾਂ 'ਚ ਲੂਣ ਮਿਰਚ ਮਸਾਲੇ ਪਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾਵਾਂਗੇ ਕੜੀ ਪੱਤਾ।
ਇਹ ਅਸੀਂ ਆਪਣੇ ਤੋੜ ਕੇ ਲਿਆਏ ਹਾਂ ਤਾਜ਼ੇ, ਸਾਡੇ ਕੋਲ ਬੂਟਾ ਲੱਗਿਆ ਹੋਇਆ ਵਾ।
ਨਹੀਂ ਤੇ ਆਪਾਂ ਸੁੱਕੇ ਵੀ ਪਾ ਸਕਦੇ ਹਾਂ।
ਤੇ ਇਹ ਜਿਹੜਾ ਆਪਾਂ ਮਸਾਲਾ ਬਣਾਇਆ ਸੀ, ਇਹ ਉਹ ਆਪਾਂ ਰਗੜ ਕੇ ਰੱਖਿਆ ਹੋਇਆ ਵਾ।
ਹਾਂਜੀ।
ਕੁਛ ਇਸ ਪ੍ਰਕਾਰ ਦਾ ਬਣ ਜਾਂਦਾ ਵਾ।
ਇਹਨੂੰ ਆਪਾਂ ਦਰਦਰਾ ਹੀ ਰੱਖਣਾ ਵਾ, ਕਿਉਂਕਿ ਦਰਦਰਾ ਫਿਰ ਮੂੰਹ 'ਚ ਵੀ ਟੇਸਟ ਆਊਗਾ ਆਪਣੇ। ਆਪਾਂ ਤਾਂ ਸਬਜ਼ੀਆਂ ਵੀ ਦਰਦਰੀਆਂ ਹੀ ਰੱਖੀਆਂ ਵਾ।
ਕਈ ਬੱਚਿਆਂ ਨੂੰ ਨਾ ਸਬਜ਼ੀ ਜਿਹੜੀ ਪਸੰਦ ਨਹੀਂ ਹੁੰਦੀ, ਜਿਵੇਂ ਪੱਤਾ ਗੋਭੀ ਹੋ ਗਈ ਹੈ ਨਾ, ਕਈ ਸਬਜ਼ੀਆਂ ਵਿੱਚੋਂ ਹੈ ਨਾ ਜਿਹੜੀਆਂ ਨਹੀਂ ਪਸੰਦ ਆਉਂਦੀਆਂ, ਇਸ ਤਰੀਕੇ ਨਾਲ ਹੈ ਨਾ ਉਹ ਸਾਰੀਆਂ ਸਬਜ਼ੀਆਂ ਖਾ ਲੈਂਦੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਕਿਹੜੀ ਸਬਜ਼ੀ ਵਿੱਚ ਮਿਕਸ ਹੋ ਗਈ ਹੈ।
ਮਿਰਚ। ਲਓ ਜੀ, ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਨਹੀਂ ਤੇ ਆਪਾਂ ਵਿੱਚ ਨਾ ਬੀਟ ਰੂਟ ਵੀ ਪਾ ਸਕਦੇ ਹਾਂ, ਚੁਕੰਦਰ, ਕਿਉਂਕਿ ਉਹਦੇ ਨਾਲ ਵੀ ਕਲਰ ਆ ਜਾਂਦਾ ਵਾ। ਆਪਣੇ ਕੋਲ ਹੈਗੀ ਨਹੀਂ ਸੀ, ਤਾਂ ਕਰਕੇ ਆਪਾਂ ਨਹੀਂ ਪਾਈ। ਉਹਨੂੰ ਵੀ ਸੇਮ ਆਪਾਂ ਬੋਇਲ ਕਰਕੇ ਹੀ ਪਾ ਦੇਣਾ ਵਾ। ਥੋੜ੍ਹਾ ਜਿਹਾ ਆਪਾਂ ਨਮਕ ਪਾ ਪਾ ਦਾਂਗੇ
ਆਪਣੇ ਟੇਸਟ ਅਨੁਸਾਰ।
ਆਪਾਂ ਮਸਾਲੇ ਦੇ ਵਿੱਚ ਵੀ ਲੂਣ ਮਿਰਚ ਹਲਦੀ ਪਾਈ ਸੀ ਥੋੜ੍ਹੀ ਜਿਹੀ। ਲਓ ਜੀ, ਹੁਣ ਜਿਹੜਾ ਆਪਾਂ ਮਸਾਲਾ ਬਣਾਇਆ ਉਹ ਵੀ ਪਾ ਦਿੰਦੇ ਹਾਂ। ਇਹ ਆਪਾਂ ਹਰ ਇੱਕ ਸਬਜ਼ੀ 'ਚ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਇੱਧਰ ਆਪਣੀਆਂ ਸਬਜ਼ੀਆਂ ਵੀ ਮੈਸ਼ ਹੋ ਚੁੱਕੀਆਂ ਵਾ। ਇਹਨੂੰ ਆਪਾਂ ਮਤਲਬ ਕਿ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਸਾਨੂੰ ਇੰਨੀਆਂ ਪਸੰਦ ਆ ਮੈਸ਼, ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਵੀ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਕਿਉਂਕਿ ਜਿਹੜਾ ਆਪਣੀ ਪਾਓ ਭਾਜੀ ਹੁੰਦੀ ਆ ਉਹ 'ਚ ਵੀ ਤਰੀ ਹੁੰਦੀ ਆ।
ਸਬਜ਼ੀ ਵੀ ਬਣ ਕੇ ਰੈਡੀ ਹੋ ਗਈ ਤੇ ਆਪਾਂ ਜਿਹੜੇ ਨਾਲ ਪਾਵ ਨਹੀਂ ਸੀ ਮਿਲੇ ਆਪਾਂ ਨੂੰ, ਆਪਾਂ ਬ੍ਰੈਡ ਟੋਸਟ ਕੀਤੇ ਸੀਗੇ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।